ਪੰਜਾਬ ਦੇ ਮੰਤਰੀਆਂ ਤੇ ਵਿਧਾਇਕ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਦਰਅਸਲ ਮੰਤਰੀਆਂ ਤੇ ਵਿਧਾਇਕਾਂ ਦੇ ਵੱਲੋਂ ਅਚਨਚੇਤ ਸਰਕਾਰੀ ਥਾਵਾਂ ਦੇ ਉੱਤੇ, ਹਸਪਤਾਲਾਂ ਦੇ ਉੱਤੇ ਛਾਪੇ ਮਾਰੇ ਜਾ ਰਹੇ ਨੇ, ਜਾਇਜ਼ਾ ਲਿਆ ਜਾ ਰਿਹਾ ਤੇ ਇਸ ਦੌਰਾਨ ਕੋਤਾਹੀ ਮਿਲਣ ਉੱਪਰ ਤੁਰੰਤ ਐਕਸ਼ਨ ਵੀ ਲਿਆ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਇਸ ਸਭ ਦੇ ਬਾਵਜੂਦ ਸਰਕਾਰੀ ਮੁਲਾਜ਼ਮ ਆਪਣਾ ਰਵੱਈਆ ਬਦਲਣ ਦੇ ਲਈ ਤਿਆਰ ਨਹੀਂ ਹੈ। ਅਜਿਹਾ ਹੀ ਇੱਕ ਮਾਮਲਾ ਅੱਜ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਾ ਸਿਵਲ ਹਸਪਤਾਲ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਦਰਅਸਲ ਅੱਜ ਸਵੇਰੇ ਪੰਜਾਬ ਦੇ ਸਿਹਤ ਮੰਤਰੀ dr balbir singh ਨੇ ਜ਼ਿਲ੍ਹਾ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਦਾ ਅਚਨਚੇਤ ਜਿਹੜਾ ਕਿ ਜਾਇਜ਼ਾ ਲਿਆ, ਨਿਰੀਖਣ ਕੀਤਾ ਹੈ ਤੇ ਉਹ ਸਵੇਰੇ ਜਿਹੜਾ ਕਿ 8:50 ਤੇ ਹਸਪਤਾਲ ਪਹੁੰਚ ਗਏ ਸਨ ਤੇ ਹਸਪਤਾਲ ਦਾ ਨਿਯਮਤ ਸਮਾਂ ਸਵੇਰੇ 9 ਵਜੇ ਤੋਂ ਦੁਪਹਿਰ 3 ਵਜੇ ਤੱਕ ਹੈਗਾ ਤੇ ਮੰਤਰੀ ਦੇ ਅਚਾਨਕ ਆਉਣ ਦੇ ਨਾਲ ਸਟਾਫ ਦੇ ਵਿੱਚ ਹੜਕੰਪ ਮਚ ਗਿਆ ਤੇ ਨਿਰੀਖਣ ਦੇ ਦੌਰਾਨ ਮੰਤਰੀ ਨੇ ਮਰੀਜ਼ਾਂ ਦੀਆਂ ਲੰਬੀਆਂ ਕਤਾਰਾਂ ਦੇਖੀਆਂ। ਉਹਨਾਂ ਨੂੰ ਤੁਰੰਤ ਜਿਹੜਾ ਕਿ ਸਿਵਲ ਸਰਜਨ ਦੇ SHO ਨੂੰ ਸਥਿਤੀ ਸੁਧਾਰਨ ਦੇ ਨਿਰਦੇਸ਼ ਦਿੱਤੇ ਤੇ ਰਜਿਸਟ੍ਰੇਸ਼ਨ ਕਾਊਂਟਰ ਦੇ ਉੱਤੇ ਵਾਧੂ ਸਟਾਫ ਤਾਇਨਾਤ ਕਰਨ ਦੇ ਲਈ ਵੀ ਕਿਹਾ ਗਿਆ। ਤਾਂ ਸਿਹਤ ਮੰਤਰੀ dr balbir singh ਨੇ ਫੇਸਬੁੱਕ ਦੇ ਉੱਤੇ ਪੋਸਟ ਪਾ ਕੇ ਖੁਲਾਸਾ ਕੀਤਾ ਹੈਗਾ ਕਿ ਅੱਜ ਸਵੇਰੇ ਸਰਕਾਰੀ ਹਸਪਤਾਲ ਫਤਿਹਗੜ੍ਹ ਸਾਹਿਬ ਦੀ ਅਚਨਚੇਤ ਜਾਂਚ ਦੌਰਾਨ ਹਸਪਤਾਲਾਂ ਦੀ ਸੇਵਾਵਾਂ ਦੀ ਹਕੀਕਤ ਨੂੰ ਨਜ਼ਦੀਕੋਂ ਦੇਖਿਆ ਗਿਆ ਹੈ। ਜਾਂਚ ਦੇ ਵਿੱਚ ਕੁਝ ਬੇਤਰਤੀਬੀਆਂ ਸਾਹਮਣੇ ਆਈਆਂ ਨੇ ਤੇ ਕੁਝ ਡਾਕਟਰ ਡਿਊਟੀ ਦੇ ਉੱਤੇ ਮੌਜੂਦ ਨਹੀਂ ਸਨ, ਜੋ ਕਿ ਲਾਪਰਵਾਹੀ ਦਾ ਜਿਹੜਾ ਕਿ ਸਿੱਧਾ ਉਦਾਹਰਨ ਹੈ। ਤਾਂ ਇਹ ਕੁਤਾਹੀ ਬਰਦਾਸ਼ਤ ਨਹੀਂ ਹੈ। ਸਿਹਤ ਸੇਵਾਵਾਂ ਦੀ ਗੁਣਵੱਤਾ ਦੇ ਉੱਤੇ ਕੋਈ ਸਮਝੌਤਾ ਨਹੀਂ ਹੋਵੇਗਾ। ਜ਼ਿੰਮੇਵਾਰ ਅਧਿਕਾਰੀਆਂ ਨੂੰ ਤੁਰੰਤ ਪੁੱਛਗਿੱਛ ਲਈ ਬੁਲਾਇਆ ਜਾ ਰਿਹਾ ਹੈ ਤੇ ਗੈਰ ਹਾਜ਼ਰ ਅਤੇ ਲਾਪਰਵਾਹ ਕਰਮਚਾਰੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦੌਰਾਨ ਮੰਤਰੀ ਜਿਹੜੇ ਕਿ ਸਿਹਤ ਮੰਤਰੀ dr balbir singh ਨੇ, ਉਹਨਾਂ ਨੇ ਮਰੀਜ਼ਾਂ ਦੇ ਨਾਲ ਸਿੱਧਾ ਸੰਪਰਕ ਕੀਤਾ। ਉਹਨਾਂ ਨੇ ਦਵਾਈਆਂ ਦੀ ਉਪਲਬਧਤਾ, ਸਟਾਫ ਦੇ ਵਿਵਹਾਰ ਅਤੇ ਇਲਾਜ ਦੀ ਗੁਣਵੱਤਾ ਬਾਰੇ ਜਾਣਕਾਰੀ ਲਈ ਹੈ। ਆਉਣ ਵਾਲੇ ਗਰਮੀਆਂ ਦੇ ਮੌਸਮ ਦੇ ਮੱਦੇਨਜ਼ਰ ਉਹਨਾਂ ਨੇ ਪੱਖਿਆਂ ਤੇ ਕੂਲਰਾਂ ਦੇ ਪ੍ਰਬੰਧ ਯਕੀਨੀ ਬਣਾਉਣ ਦੇ ਨਿਰਦੇਸ਼ ਦਿੱਤੇ ਨੇ। ਇੱਕ ਸ਼ੈੱਡ ਬਣਾਉਣ ਦੇ ਲਈ ਵੀ ਕਿਹਾ ਹੈ ਤਾਂ ਜੋ ਮਰੀਜ਼ਾਂ ਨੂੰ ਧੁੱਪ ਦੇ ਵਿੱਚ ਖੜੇ ਨਾ ਹੋਣਾ ਪਏ। ਤੇ ਉਧਰ ਸਿਵਲ ਸਰਜਨ ਡਾਕਟਰ ਦਵਿੰਦਰਜੀਤ ਕੌਰ ਨੇ ਦੱਸਿਆ ਹੈਗਾ ਕਿ ਨਿਰੀਖਣ ਦੌਰਾਨ ਜ਼ਿਆਦਾਤਰ ਪ੍ਰਬੰਧ ਸਹੀ ਪਾਏ ਗਏ ਨੇ ਤੇ ਮੰਤਰੀ ਦੇ ਵੱਲੋਂ ਲੰਬੀਆਂ ਕਤਾਰਾਂ ਤੇ ਕੰਮ ਕਰਨ ਦੇ ਢੰਗ ਨੂੰ ਬਿਹਤਰ ਬਣਾਉਣ ਦੇ ਲਈ ਦਿੱਤੇ ਗਏ ਨਿਰਦੇਸ਼ਾਂ ਦੀ ਤੁਰੰਤ ਪਾਲਣਾ ਕੀਤੀ ਜਾ ਰਹੀ ਹੈ।
ਤੁਹਾਨੂੰ ਕਿੰਨੀ ਦੇਰ ਹੋ ਗਈ ਜੀ?
ਘੰਟਾ ਹੋ ਗਿਆ ਜੀ, ਇੱਕ ਘੰਟਾ ਹੋ ਗਿਆ।
ਇੱਕ ਘੰਟੇ ਤੋਂ ਖੜੇ ਆ ਲੋਕ ਯਾਰ। ਨਹੀਂ ਅੰਦਰ ਕੋਈ ਕੋਈ ਨਹੀਂ ਹੈ। ਕਿੰਨੀ ਦੇਰ ਹੋ ਗਈ ਤੁਹਾਨੂੰ ਖੜਿਆਂ ਨੂੰ? 10 ਮਿੰਟ ਹੋ ਗਏ ਖੜੇ ਨੂੰ। ਅੱਛਾ, ਨਹੀਂ ਤੁਸੀਂ ਤਾਂ ਅੱਗੇ ਖੜੇ ਹੋ। ਆਪਕੋ ਕਿਤਨੀ ਦੇਰ ਹੋ ਗਈ?
ਸਰ, ਮੈਨੂੰ ਵੀ ਸੇਮ ਹੀ ਹੋ ਗਿਆ।
ਸਿਵਲ ਸਰਜਨ ਫਤਿਹਗੜ੍ਹ ਸਾਹਿਬ। ਕਿੰਨੀ ਦੇਰ ਆਇਆ ਜੀ? ਅੱਧਾ ਘੰਟਾ ਹੋ ਗਿਆ। ਡਿਊਟੀ ਕਿੰਨੇ ਵਜੇ ਹੈ? 9 ਵਜੇ। ਤੁਹਾਡੀ ਥੋੜੀ 9 ਵਜੇ ਹੋਊਗੀ, ਜਿਹੜੀ ਰਜਿਸਟ੍ਰੇਸ਼ਨ ਕਰਕੇ ਅੱਧਾ ਘੰਟਾ ਪਹਿਲਾਂ ਆਉਣੇ ਬੰਦ ਪਏ ਤੁਹਾਡੇ। ਡਾਕਟਰ ਸਾਹਿਬ, ਤਾਲੇ ਲੱਗੇ ਹੋਏ 9 ਵਜੇ। 9 ਤੋਂ 9 ਵਜੇ ਓਪੀਡੀ ਕਰ ਰਹੇ ਹੋ ਤੁਸੀਂ?
ਹਾਂਜੀ।
ਜੇ 9 ਵਜੇ ਓਪੀਡੀ, 10 ਮਿੰਟ ਤੋਂ ਪਹਿਲਾਂ ਆਣਗੇ ਡਾਕਟਰ। ਚੰਡੀਗੜ੍ਹ ਦਾ ਨੰਬਰ ਹੈ ਜੀ।
ਇਹ ਸਰ, ਹਾਂਜੀ, ਜਿਹੜਾ
ਡਾਕਟਰ ਆਏ ਨਹੀਂ ਅਜੇ?
ਨਹੀਂ ਜੀ, ਆਏ ਨਹੀਂ।
ਇਹ ਪਰਚੀ ਬਣਾ ਕੇ ਆਏ ਹੋ? ਉੱਥੇ ਕਿੰਨੀ ਦੇਰ ਲੱਗੀ ਹੈ? ਹਾਂਜੀ।
ਸਾਰਾ ਕੁਝ 9 ਵਜੇ ਕਿੱਦਾਂ ਸ਼ੁਰੂ ਹੋ ਜਾਏਗਾ ਜੀ? ਸਾਰੇ ਪੂਰੇ ਪੰਜਾਬ ਦੇ ਵਿੱਚ ਅੱਧਾ ਘੰਟਾ ਪਹਿਲਾਂ ਹੁੰਦੇ ਆ ਉਹ। ਆਪਾਂ ਉੱਥੇ ਗੱਲਾਂ ਕਰੀ ਜਾਂਦੇ ਆ, ਮਤਲਬ ਤੁਹਾਡੀਆਂ ਮੀਟਿੰਗ।